ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Nirmal vlogs channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਮਾਵਾਂ ਦੀ ਦਾਲ ਦੇ ਭੱਲੇ ਬਣਾਉਣ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਵੇਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੀ ਵੀਡੀਓ ਨੂੰ Like, ਸ਼ੇਅਰ ਤੇ comment ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਤੇ ਆਓ ਹੁਣ ਭੱਲੇ ਬਣਾਉਣੇ ਸ਼ੁਰੂ ਕਰਦੇ ਹਾਂ। ਭੱਲੇ ਬਣਾਉਣ ਲਈ ਮੈਂ ਇੱਕ ਕੌਲੀ ਧੋਤੇ ਹੋਏ ਮਾਵਾਂ ਦੀ ਦਾਲ ਲਈ ਏ ਤੇ ਦਾਲ ਨੂੰ ਅਸੀਂ ਛੇ ਤੋਂ ਸੱਤ ਘੰਟੇ ਲਈ ਪਾਣੀ ਵਿੱਚ ਭਿਗੋ ਕੇ ਰੱਖ ਲਾਂਗੇ। ਤੇ ਮੈਂ ਇਸ ਦਾਲ ਨੂੰ ਪਹਿਲਾਂ ਹੀ ਛੇ ਤੋਂ ਸੱਤ ਘੰਟੇ ਲਈ ਭਿਗੋ ਕੇ ਰੱਖ ਲਿਆ ਸੀ ਤੇ ਦਾਲ ਹੁਣ ਜਿਹੜੀ ਉਹ ਚੰਗੀ ਤਰ੍ਹਾਂ ਫੁੱਲ ਗਈ ਏ। ਦਾਲ ਨੂੰ ਹੁਣ ਅਸੀਂ ਇੱਕ ਵਾਰੀ ਫੇਰ ਦੁਬਾਰਾ ਧੋ ਲਾਂਗੇ। ਦਾਲ ਨੂੰ ਮੈਂ ਹੁਣ ਚੰਗੀ ਤਰ੍ਹਾਂ ਧੋ ਲਿਆ ਏ ਤੇ ਇਹਦਾ ਸਾਰਾ ਪਾਣੀ ਕੱਢਤਾ ਏ। ਦਾਲ ਜਿਹੜੀ ਜਦੋਂ ਅਸੀਂ ਭੇ ਕੇ ਰੱਖ ਦਿੰਨੇ ਆ ਤੇ ਇਹ ਜਿਹੜੀ ਇਹ ਵੱਧ ਜਾਂਦੀ ਏ ਕਿਉਂਕਿ ਫੁੱਲ ਕੇ ਡਬਲ ਹੋ ਜਾਂਦੀ ਏ ਦਾਲ। ਦਾਲ ਨੂੰ ਹੁਣ ਮਿਕਸੀ ਦੇ ਕੱਪ 'ਚ ਪਾ ਦਾਂਗੇ। ਦਾਲ ਨੂੰ ਅਸੀਂ ਥੋੜ੍ਹੀ ਥੋੜ੍ਹੀ ਕਰਕੇ ਦੋ ਵਾਰੀ ਪੀਸਾਂਗੇ। ਇਹਦੇ ਵਿੱਚ ਹੁਣ ਤਿੰਨ ਚਾਰ ਹਰੀਆਂ ਮਿਰਚਾਂ ਪਾ ਦਾਂਗੇ ਤੇ ਥੋੜ੍ਹਾ ਜਿਹਾ ਟੁਕੜਾ ਅਦਰਕ ਦਾ ਪਾ ਦਾਂਗੇ। ਛੋਟੇ ਦੋ ਚਮਚ ਪਾਣੀ ਦੇ ਪਾ ਕੇ ਇਹਨੂੰ ਅਸੀਂ ਪੀਸ ਲਵਾਂਗੇ। ਇਹਨੂੰ ਬਹੁਤ ਜ਼ਿਆਦਾ ਬਰੀਕ ਨਹੀਂ ਕਰਨਾ, ਥੋੜ੍ਹਾ ਦਰਦਰਾ ਜਿਹਾ ਰਹਿਣ ਦੇਣਾ ਇਹਨੂੰ। ਦਾਲ ਨੂੰ ਅਸੀਂ ਪੀਸ ਲਿਆ ਏ, ਬਿਲਕੁਲ ਵੇਖੋ ਇਹ ਦਰਦਰੀ ਜਿਹੀ ਪੀਸੀ ਹੈ। ਹੁਣ ਅਸੀਂ ਇਹਨੂੰ ਇੱਕ ਦੂਸਰੇ ਬਾਉਲ 'ਚ ਕੱਢ ਲਾਂਗੇ। ਇਸੇ ਤਰ੍ਹਾਂ ਹੀ ਬਾਕੀ ਦਾਲ ਨੂੰ ਵੀ ਪੀਸ ਲਾਂਗੇ। ਹੁਣ ਅਸੀਂ ਇਹਦੇ ਵਿੱਚ ਬਿਲਕੁਲ ਥੋੜ੍ਹੀ ਜਿਹੀ ਹਿੰਗ ਪਾਵਾਂਗੇ। ਟੇਸਟ ਮੁਤਾਬਕ ਇਹਦੇ ਵਿੱਚ ਨਮਕ ਪਾਵਾਂਗੇ, ਥੋੜ੍ਹਾ ਜਿਹਾ ਗਰਮ ਮਸਾਲਾ, ਚਮਚ ਦਾ ਚੌਥਾ ਹਿੱਸਾ ਕਾਲੀ ਮਿਰਚ ਪਾ ਦਾਂਗੇ। ਨਾਲ ਹੀ ਅਸੀਂ ਇਹਦੇ ਵਿੱਚ ਬਰੀਕ ਕੱਟਿਆ ਹੋਇਆ ਹਰਾ ਧਨੀਆ ਪਾ ਦਾਂਗੇ, ਮਿਕਸ ਕਰ ਲਾਂਗੇ।
ਦੋ ਚਮਚ ਦੇ ਕਰੀਬ ਇਹਦੇ ਵਿੱਚ ਪਾਣੀ ਪਾਵਾਂਗੇ ਤੇ ਹੁਣ ਅਸੀਂ ਇਹਨੂੰ ਇੱਕੋ ਡਾਇਰੈਕਸ਼ਨ ਵਿੱਚ ਚੰਗੀ ਤਰ੍ਹਾਂ ਫੈਂਟ ਲਾਂਗੇ। ਘੱਟ ਤੋਂ ਘੱਟ ਦਸ ਮਿੰਟ ਲਈ ਇਹਨੂੰ ਫੈਂਟਾਂਗੇ ਚੰਗੀ ਤਰ੍ਹਾਂ। ਜੇ ਅਸੀਂ ਇਹਨੂੰ ਦਾਲ ਨੂੰ ਚੰਗੀ ਤਰ੍ਹਾਂ ਇਦਾਂ ਫੈਂਟ ਲੈਂਦੇ ਆ ਤੇ ਭੱਲੇ ਸਾਡੇ ਬਹੁਤ ਸੌਫਟ ਬਣ ਕੇ ਤਿਆਰ ਹੁੰਦੇ ਆ, ਇਸ ਲਈ ਇਹਨੂੰ ਫੈਂਟਣਾ ਬਹੁਤ ਜ਼ਰੂਰੀ ਹੈ। ਬੈਟਰ ਨੂੰ ਮੈਂ ਹੁਣ ਦਸ ਮਿੰਟ ਲਈ ਚੰਗੀ ਤਰ੍ਹਾਂ ਫੈਂਟ ਲਿਆ ਹੈ ਤੇ ਕਾਫੀ ਹਲਕਾ ਵੀ ਹੋ ਗਿਆ ਹੈ। ਹੁਣ ਜੇ ਅਸੀਂ ਇਹਨੂੰ ਪਾਣੀ ਵਿੱਚ ਪਾਉਂਦੇ ਆ ਤੇ ਦੇਖੋ ਇਹ ਉੱਪਰ ਤੈਰਦਾ ਏ। ਇਹਦੀ ਨਿਸ਼ਾਨੀ ਹੁੰਦੀ ਹੈ ਕਿ ਇਹ ਬਿਲਕੁਲ ਇਹਦੇ ਸੌਫਟ ਭੱਲੇ ਬਣ ਕੇ ਤਿਆਰ ਹੋਣਗੇ ਤੇ ਇਹ ਚੰਗੀ ਤਰ੍ਹਾਂ ਫੈਂਟਿਆ ਗਿਆ ਹੈ। ਭੱਲਿਆਂ ਨੂੰ ਫਰਾਈ ਕਰਨ ਲਈ ਹੁਣ ਇੱਕ ਕੜਾਹੀ ਵਿੱਚ ਤੇਲ ਪਾ ਕੇ ਤੇਲ ਗਰਮ ਕਰਾਂਗੇ। ਤੇਲ ਨੂੰ ਪਹਿਲੇ ਚੰਗੀ ਤਰ੍ਹਾਂ ਗਰਮ ਕਰ ਲਾਂਗੇ, ਫਿਰ ਗੈਸ ਦੀ ਫਲੇਮ ਬੰਦ ਕਰ ਦਾਂਗੇ ਤੇ ਤੇਲ ਥੋੜਾ ਜਿਹਾ ਠੰਡਾ ਕਰਕੇ ਜਦੋਂ ਮੀਡੀਅਮ ਜਿਹਾ ਤੇਲ ਹੋਏਗਾ ਉਦੋਂ ਅਸੀਂ ਇਹਦੇ ਵਿੱਚ ਭੱਲੇ ਫਰਾਈ ਕਰਾਂਗੇ। ਤੇਲ ਨੂੰ ਹੁਣ ਮੈਂ ਥੋੜਾ ਠੰਡਾ ਕਰ ਲਿਆ ਹੈ। ਹੁਣ ਇੱਕ ਵਾਰ ਹੱਥ ਨੂੰ ਪਾਣੀ ਲਾ ਕੇ ਥੋੜਾ ਗਿੱਲਾ ਕਰਕੇ ਇਹਦੇ ਵਿੱਚ ਭੱਲੇ ਪਾਉਂਦੇ ਜਾਵਾਂਗੇ। ਹਿਲਾ ਲਾਂਗੇ ਇਹਨਾਂ ਨੂੰ। ਇਹਨਾਂ ਨੂੰ ਚੰਗੀ ਤਰ੍ਹਾਂ ਸੁਨਹਿਰੀ ਰੰਗ ਹੋਣ ਤੱਕ ਫਰਾਈ ਕਰਾਂਗੇ। ਭੱਲੇ ਬਹੁਤ ਸੋਹਣੇ ਹੁਣ ਹਲਕੇ ਗੋਲਡਨ ਜਿਹੇ ਕਲਰ ਦੇ ਹੋ ਗਏ ਆ। ਬਾਹਰ ਕੱਢ ਲਾਂਗੇ ਇਹਨਾਂ ਨੂੰ। ਇਸੇ ਤਰ੍ਹਾਂ ਹੀ ਬਾਕੀ ਦੇ ਭੱਲੇ ਵੀ ਫਰਾਈ ਕਰ ਲਾਂਗੇ। ਜਦੋਂ ਵੀ ਤੁਹਾਨੂੰ ਲੱਗੇ ਕਿ ਬੈਟਰ ਹੱਥਾਂ ਨਾਲ ਚਿਪਕਦਾ ਏ, ਤੁਸੀਂ ਪਾਣੀ ਨਾਲ ਹੱਥ ਥੋੜਾ ਗਿੱਲਾ ਕਰਕੇ ਫੇਰ ਭੱਲੇ ਬਣਾ ਸਕਦੇ ਜੇ। ਭੱਲੇ ਸਾਡੇ ਬਣ ਕੇ ਤਿਆਰ ਆ ਤੇ ਹੁਣ ਅਸੀਂ ਇੱਕ ਬਾਉਲ 'ਚ ਥੋੜਾ ਜਿਹਾ ਗਰਮ ਪਾਣੀ ਲੈ ਲਾਂਗੇ ਤੇ ਜਿੰਨੀ ਸਾਨੂੰ ਲੋੜ ਆ ਓਨੇ ਭੱਲੇ ਅਸੀਂ ਪਾਣੀ ਵਿੱਚ ਪਾ ਲਾਂਗੇ। ਇਹਨਾਂ ਨੂੰ ਠੰਡੇ ਕਰਕੇ ਫੇਰ ਪਾਣੀ 'ਚ ਪਾਉਣਾ ਏ, ਗਰਮ ਗਰਮ ਨਹੀਂ ਪਾਉਣੇ। ਅੱਧੇ ਘੰਟੇ ਲਈ ਹੁਣ ਅਸੀਂ ਭੱਲਿਆਂ ਨੂੰ ਢੱਕ ਕੇ ਰੱਖ ਦਾਂਗੇ। ਭੱਲਿਆਂ ਨੂੰ ਢੱਕ ਕੇ ਰੱਖੇ ਹੋਏ ਮੈਨੂੰ ਅੱਧਾ ਘੰਟਾ ਹੋ ਗਿਆ ਏ। ਦੇਖੋ ਕਿੰਨੇ soft ਭੱਲੇ ਬਣ ਕੇ ਤਿਆਰ ਹੋਏ ਆ। ਹੁਣ ਇਹਨਾਂ ਨੂੰ ਨਿਚੋੜ ਕੇ ਇਹਨਾਂ ਦਾ ਪਾਣੀ ਕੱਢ ਦਾਂਗੇ ਤੇ ਇੱਕ ਬਾਉਲ 'ਚ ਇਹਨਾਂ ਨੂੰ ਰੱਖ ਲਾਂਗੇ।
ਸਾਰੇ ਭੱਲਿਆਂ ਨੂੰ ਮੈਂ ਨਿਚੋੜ ਕੇ ਇੱਕ ਬੋਲ 'ਚ ਪਾ ਲਿਆ ਹੈ ਤੇ ਇਹ ਦੇਖੋ, ਇਹਦੇ ਨਾਲ ਜਿੰਨਾ ਇਹਨਾਂ ਦਾ ਐਕਸਟਰਾ ਤੇਲ ਹੀ ਉਹ ਵੀ ਸਾਰਾ ਨਿਕਲ ਗਿਆ ਹੈ। ਹੁਣ ਜਿੰਨੇ ਅਸੀਂ ਦਹੀਂ ਭੱਲੇ ਬਣਾਉਣੇ ਆ, ਉਸ ਹਿਸਾਬ ਨਾਲ ਅਸੀਂ ਇੱਕ ਬਾਉਲ 'ਚ ਦਹੀਂ ਲੈ ਲਾਂਗੇ। ਇਹਦੇ ਵਿੱਚ ਤਿੰਨ ਚਮਚ ਪੀਸੀ ਹੋਈ ਚੀਨੀ ਪਾ ਦਾਂਗੇ, ਮਿਕਸ ਕਰ ਲਾਂਗੇ ਚੀਨੀ। ਹੁਣ ਇੱਕ ਪਲੇਟ ਲੈ ਲਾਂਗੇ, ਇਹਦੇ ਵਿੱਚ ਭੱਲੇ ਰੱਖ ਲਾਂਗੇ। ਭੱਲਿਆਂ ਉੱਪਰ ਚੀਨੀ ਵਾਲਾ ਦਹੀਂ ਪਾ ਦਾਂਗੇ। ਹੁਣ ਇਹਦੇ ਉੱਪਰ ਧਨੀਏ ਤੇ ਪੁਦੀਨੇ ਦੀ ਹਰੀ ਚਟਨੀ ਪਾ ਦਾਂਗੇ। ਇਮਲੀ ਦੀ ਖੱਟੀ ਮਿੱਠੀ ਚਟਨੀ ਪਾਵਾਂਗੇ। ਥੋੜਾ ਜਿਹਾ ਭੁੰਨੇ ਹੋਏ ਜੀਰੇ ਦਾ ਪਾਊਡਰ ਪਾਵਾਂਗੇ। ਥੋੜੀ ਜਿਹੀ ਕਾਲੀ ਮਿਰਚ, ਥੋੜਾ ਜਿਹਾ ਕਾਲਾ ਲੂਣ, ਥੋੜਾ ਜਿਹਾ ਕਾਲਾ ਨਮਕ, ਥੋੜਾ ਜਿਹਾ ਦੂਜਾ ਨਮਕ, ਥੋੜੀ ਜਿਹੀ ਲਾਲ ਮਿਰਚ, ਥੋੜਾ ਜਿਹਾ ਇਹਦੇ ਉੱਪਰ ਭੁਜੀਆ ਨਮਕੀਨ ਪਾ ਦਾਂਗੇ। ਜੇ ਤੁਸੀਂ ਚਾਹੋ ਤੁਸੀਂ ਇਹਦੇ ਉੱਪਰ ਅਨਾਰ ਦੇ ਦਾਣੇ ਜਾਂ ਚੁਕੰਦਰ ਵੀ ਪਾ ਸਕਦੇ ਜੇ। ਥੋੜਾ ਜਿਹਾ ਇਹਦੇ ਉੱਪਰ ਹਰਾ ਧਨੀਆ ਪਾ ਦਾਂਗੇ ਇਹਨੂੰ ਗਾਰਨਿਸ਼ ਕਰਨ ਲਈ। ਦਹੀਂ ਭੱਲੇ ਬਣ ਕੇ ਤਿਆਰ ਆ। ਬਹੁਤ ਹੀ soft ਭੱਲੇ ਬਣ ਕੇ ਤਿਆਰ ਹੋਏ, ਤੁਸੀਂ ਦੇਖ ਹੀ ਸਕਦੇ ਹੋ ਕਿੰਨੇ soft ਭੱਲੇ ਬਣੇ ਆ। ਹੁਣ ਅਸੀਂ ਬਾਕੀ ਬਚੇ ਹੋਏ ਭੱਲਿਆਂ ਦਾ ਭੱਲਿਆਂ ਵਾਲਾ ਦਹੀਂ ਬਣਾ ਕੇ ਤਿਆਰ ਕਰਾਂਗੇ। ਉਹਦੇ ਲਈ ਮੈਂ ਦਹੀਂ ਨੂੰ ਫੈਂਟ ਲਿਆ ਹੈ। ਹੁਣ ਅਸੀਂ ਇਹਦੇ ਵਿੱਚ ਭੱਲੇ ਪਾ ਦਾਂਗੇ।
ਅੱਧੇ ਚਮਚ ਤੋਂ ਥੋੜਾ ਜਿਹਾ ਘੱਟ ਨਮਕ ਪਾਵਾਂਗੇ। ਚਮਚ ਦਾ ਚੌਥਾ ਹਿੱਸਾ ਕਾਲੀ ਮਿਰਚ ਪਾਵਾਂਗੇ। ਇੱਕ ਹਰੀ ਮਿਰਚ ਬਰੀਕ ਕੱਟ ਕੇ ਪਾ ਦਾਂਗੇ। ਅੱਧਾ ਚਮਚ ਇਹਦੇ ਵਿੱਚ ਭੁੰਨੇ ਹੋਏ ਜੀਰੇ ਦਾ ਪਾਊਡਰ ਪਾ ਦਾਂਗੇ। ਚਮਚ ਦਾ ਚੌਥਾ ਹਿੱਸਾ ਗਰਮ ਮਸਾਲਾ ਪਾਵਾਂਗੇ। ਥੋੜਾ ਜਿਹਾ ਇਹਦੇ ਵਿੱਚ ਬਰੀਕ ਕੱਟ ਕੇ ਹਰਾ ਧਨੀਆ ਪਾ ਦਾਂਗੇ। ਅੱਧਾ ਕੱਪ ਇਹਦੇ ਵਿੱਚ ਦੁੱਧ ਪਾ ਦਾਂਗੇ। ਮਿਕਸ ਕਰ ਲਾਂਗੇ। ਇਹਦੇ ਉੱਪਰ ਗਾਰਨਿਸ਼ ਕਰਨ ਲਈ ਥੋੜਾ ਜਿਹਾ ਹਰਾ ਧਨੀਆ ਹੋਰ ਪਾ ਦਾਂਗੇ। ਬਹੁਤ ਹੀ ਵਧੀਆ ਦਹੀਂ ਬਣ ਕੇ ਤਿਆਰ ਆ। ਤੁਸੀਂ ਇੱਕ ਵਾਰ ਜ਼ਰੂਰ ਇਹਨੂੰ ਦਹੀਂ ਨੂੰ ਬਣਾ ਕੇ ਟਰਾਈ ਕਰਿਓ, ਬਹੁਤ ਵਧੀਆ ਦਹੀਂ ਬਣ ਕੇ ਤਿਆਰ ਹੁੰਦਾ ਏ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀਸ ਜ਼ਰੂਰ ਪਸੰਦ ਆਈਆਂ ਹੋਣਗੀਆਂ। ਜੇ ਤੁਹਾਨੂੰ ਮੇਰੀ ਰੈਸਪੀਸ ਪਸੰਦ ਆਈਆਂ ਤਾਂ ਪਲੀਜ਼ ਮੇਰੀ ਵੀਡੀਓ ਨੂੰ Like, ਸ਼ੇਅਰ ਤੇ comment ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।